ਮੈਂ ਪੰਜ ਵਜੇ ਉੱਥੇ ਟੂਲ ਪਲਾਜ਼ੇ ਤੇ ਪਹੁੰਚਿਆ ਜੀ। ਮੈਂ ਉਹਨਾਂ ਨੇ ਡੰਡਾ ਜਿਹਾ ਸਿੱਟ ਲਿਆ ਥੱਲੇ, ਮੈਨੂੰ ਕਿਹਾ ਵੀ ਬਾਬੇ ਪਰਚੀ ਕਟਾ। ਮੈਂ ਬਹਿਸ ਕਰੀ, ਮੈਂ ਬਸ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਗੱਡਾ ਲਾਨਾ ਬਾਹਰ ਕਿਸਾਨਾਂ ਦਾ। ਉਹ ਕਹਾ ਬਾਦਲਾਂ ਦਾ ਜ਼ਮਾਨਾ ਹੀ ਨਹੀਂ ਰਿਹਾ, ਪਰਚੀ ਤੇਰੀ ਕੱਟੀ ਜਾਣੀ ਹੈ। ਮੈਨੂੰ ਲੰਘਣ ਨਹੀਂ ਦਿੱਤਾ, ਮੈਨੂੰ ਮੇਰੀ ਪਰਚੀ ਕੱਟ ਕੇ ਮੈਨੂੰ ਅੱਗੇ ਲੰਘਣ ਨਹੀਂ ਦਿੱਤਾ।
ਤੁਸੀਂ ਇਕੱਲੇ ਸੀ ਉਦੋਂ?
ਮੈਂ ਇਕੱਲਾ ਸੀ।
ਫਿਰ ਜਦੋਂ ਫਿਰ ਤੁਸੀਂ ਉੱਥੇ ਕਿਤੇ ਅਧਿਕਾਰੀ ਨਾਲ ਕਿਸੇ ਹੋਰ ਕੋਈ ਗੱਲਬਾਤ ਨਹੀਂ ਕੀਤੀ?
ਲਾ ਕੇ ਉਹ ਨਾਲ ਖੜੇ ਦਾ। ਮੈਂ ਫਿਰ ਦਸ ਵਜੇ ਜਦ ਖਾਲੀ ਕਰਕੇ ਟਰੈਕਟਰ ਆਇਆ, ਮੈਂ ਇੱਕ ਕਿਸਾਨ ਕਾਰਡ ਹੈ ਇਹ ਦਿਖਾਇਆ, ਬਾਬੇ ਤੇਰੇ ਦਾ ਟਰਾਲੀ ਤਾਂ ਲੱਗੇਗਾ ਪਰਚੀ। ਉੱਪਰ ਤੇ ਵੀ ਮੈਨੂੰ ਇਹੀ ਜਵਾਬ ਮਿਲਿਆ ਅਫਸਰਾਂ ਕੋਲੋਂ ਜਿਹੜੇ ਚਵਾਰਿਆਂ 'ਚ ਬੈਠੇ ਸੀ ਉੱਪਰ।
ਜਿਹੜੀ ਪਰਚੀ ਇਹ ਲੱਗੀ ਹੈ, ਇਹ ਇੱਕ ਪਾਸੇ ਦੀ ਢਾਈ ਸੌ ਸੀ ਕਿ ਅਪ ਡਾਊਨ ਦੀ ਸੀ?
ਇਹ ਇੱਕ ਪਾਸੇ ਦੀ ਲੱਗੀ ਹੈ, ਆਂਦੇ ਹੁਣ ਕੋਈ ਨਹੀਂ ਲੱਗੀ।
ਆਂਦੇ ਵਕਤ ਕੀ ਖਾਲੀ ਟਰੈਲੀ ਤਾਂ ਨਹੀਂ ਲਾਈ?
ਮੈਂ ਪੁੱਛਿਆ, ਮੈਂ ਹੁਣ ਹੁਣ ਵੀ ਲੈਣੇ ਪੈਸੇ? ਕਹਾ ਹੁਣ ਨਹੀਂ, ਹੁਣ ਜਾ। ਉਹ ਦੂਜੇ ਪਾਸੇ ਨੂੰ ਆ ਕੁੜੀ ਜੀ ਬੈਠੀ ਸੀ, ਉਹ ਕਹਾ ਉੱਪਰ ਗੱਲ ਕਰ। ਮੈਂ ਮੇਰੀ ਇਸ ਤਰ੍ਹਾਂ ਹੋਈ।
ਅੱਜ ਜਿਸ ਤਰ੍ਹਾਂ ਸਵੇਰੇ ਇੱਕ ਖਬਰ ਨਸ਼ਰ ਹੁੰਦੀ ਹੈ ਕਿ ਸ਼ੰਭੂ ਬਾਰਡਰ ਦੇ ਉੱਤੇ ਇੱਕ ਕਿਸਾਨ ਦੀ ਜਿਹੜੀ ਟਰੈਕਟਰ ਦੀ ਪਰਚੀ ਕੱਟੀ ਜਾਂਦੀ ਹੈ, ਟਰੈਕਟਰ ਦੇ ਰਾਹੀਂ ਉਹ ਤੂੜੀ ਦੀ ਟਰੈਲੀ ਲੈ ਕੇ ਅੰਬਾਲੇ ਮੰਡੀ ਦੇ ਵਿੱਚ ਵੇਚਣ ਜਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਸ਼ੰਭੂ ਬਾਰਡਰ ਦਾ ਇਲਾਕਾ, ਇਹਦੇ ਨਜ਼ਦੀਕ ਜਿੰਨੇ ਪਿੰਡ ਪੈਂਦੇ ਆ, ਇਹਨਾਂ ਨੂੰ ਜ਼ਿਆਦਾਤਰ ਜਿਹੜੀ ਅਨਾਜ ਮੰਡੀ ਦੀ ਗੱਲ ਕਰ ਲਈ ਜਾਂ ਫਿਰ ਸਬਜ਼ੀ ਮੰਡੀ ਦੀ ਗੱਲ ਕਰ ਲਈ ਜਾਂ ਫਿਰ ਜਿਹੜੇ ਅ, ਪ- ਪਸ਼ੂ ਦੇ ਵਾਸਤੇ ਜਿਹੜਾ ਅ, ਜਿਹੜੇ ਹੋਰ ਹੁੰਦਾ ਤੇ ਜਿਵੇਂ ਤੂੜੀ ਦੀ ਗੱਲ ਕਰ ਲਈਏ, ਇਹੋ ਜਿਹੜਾ ਸਭ ਕੁਝ ਵੇਚਣ ਵਾਸਤੇ ਅੰਬਾਲਾ ਨੇੜੇ ਪੈਂਦਾ, ਅੰਬਾਲੇ ਵੱਲ ਬਹੁਤ ਜ਼ਿਆਦਾ ਜਾਂਦੇ ਨੇ। ਤੇ ਇਸੇ ਤਰ੍ਹਾਂ ਪਿੰਡ ਸੰਧਾਰਸ ਦੇ ਵਿੱਚ ਬੈਠੇ ਆ, ਉਹ ਗੁਰਜੰਟ ਸਿੰਘ ਸਾਡੇ ਨਾਲ ਨੇ, ਜਿਨ੍ਹਾਂ ਦੀ ਟਰੈਕਟਰ ਦੀ ਪਰਚੀ ਅੱਜ ਕੱਟੀ ਗਈ ਹੈ। ਤੇ ਗੁਰਜੰਟ ਸਿੰਘ ਜੀ, ਸਭ ਤੋਂ ਪਹਿਲਾਂ ਸਵਾਗਤ ਹੈ Puadh TV Punjab.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਇਹ ਘਟਨਾ ਜਦੋਂ ਸਵੇਰੇ ਹੋਈ ਹੈ ਪੰਜ ਵਜੇ, ਉਹ ਕੀ ਗੱਲਬਾਤ ਹੋਈ ਹੈ, ਥੋੜਾ ਦੱਸ ਦਿਓ।
ਹਾਂਜੀ, ਮੈਂ ਪੰਜ ਵਜੇ ਉੱਥੇ ਟੂਲ ਪਲਾਜ਼ੇ ਤੇ ਪਹੁੰਚਿਆ ਜੀ।
ਜੀ।
ਮੈਂ ਉਹਨਾਂ ਨੇ ਡੰਡਾ ਜਿਹਾ ਸਿੱਟ ਲਿਆ ਥੱਲੇ, ਮੈਨੂੰ ਕਿਹਾ ਵੀ ਬਾਬੇ ਪਰਚੀ ਕਟਾ। ਮੈਂ ਬਹਿਸ ਕਰੀ, ਮੈਂ ਬਸ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਗੱਡਾ ਲਾਨਾ ਬਾਹਰ ਕਿਸਾਨਾਂ ਦਾ। ਉਹ ਕਹਾ ਬਾਦਲਾਂ ਦਾ ਜ਼ਮਾਨਾ ਹੀ ਨਹੀਂ ਰਿਹਾ, ਪਰਚੀ ਤੇਰੀ ਕੱਟੀ ਜਾਣੀ ਹੈ। ਮੈਨੂੰ ਲੰਘਣ ਨਹੀਂ ਦਿੱਤਾ, ਮੈਨੂੰ ਮੇਰੀ ਪਰਚੀ ਕੱਟ ਕੇ ਮੈਨੂੰ ਅੱਗੇ ਲੰਘਣ ਨਹੀਂ ਦਿੱਤਾ।
ਹਾਂ, ਤੁਸੀਂ ਇਕੱਲੇ ਸੀ ਉਦੋਂ?
ਮੈਂ ਇਕੱਲਾ ਸੀ।
ਹਾਂ, ਫਿਰ ਜਦੋਂ ਫਿਰ ਤੁਸੀਂ ਉੱਥੇ ਕਿਤੇ ਅਧਿਕਾਰੀ ਨਾਲ ਕਿਸੇ ਹੋਰ ਕੋਈ ਗੱਲਬਾਤ ਨਹੀਂ ਕੀਤੀ?
ਲਾ ਕੇ ਉਹ ਨਾਲ ਖੜੇ ਦਾ। ਮੈਂ ਫਿਰ ਦਸ ਵਜੇ ਜਦ ਖਾਲੀ ਕਰਕੇ ਟਰੈਕਟਰ ਆਇਆ, ਮੈਂ ਇੱਕ ਕਿਸਾਨ ਕਾਰਡ ਹੈ ਇਹ ਦਿਖਾਇਆ ਵੀ ਇਹ ਮੈਂ ਕ੍ਰਾਂਤੀਕਾਰੀ ਨਾਲ ਸੰਬੰਧ ਰੱਖਦਾ, ਬਿਲੋਂਗ ਕਰਦਾ।
ਜੀ।
ਉਹਨਾਂ ਨੇ ਕਿਹਾ ਇਹ ਕਾਰਡ ਦੀ ਤੇਰੀ ਮੋਹਰ ਨਹੀਂ ਹੈ, ਤਰੀਕ ਨਹੀਂ, ਬਾਬੇ ਤੇਰੇ ਦਾ ਟਰਾਲੀ ਤਾਂ ਲੱਗੇਗਾ ਪਰਚੀ। ਉੱਪਰ ਤੇ ਵੀ ਮੈਨੂੰ ਇਹੀ ਜਵਾਬ ਮਿਲਿਆ ਅਫਸਰਾਂ ਕੋਲੋਂ ਜਿਹੜੇ ਚਵਾਰਿਆਂ 'ਚ ਬੈਠੇ ਸੀ ਉੱਪਰ, ਉਹਨਾਂ ਨੇ ਵੀ ਇਹੀ ਕਿਹਾ ਪਰਚੀ ਤਾਂ ਲੱਗੇਗਾ, ਇਹ ਨਹੀਂ ਹਟਦੀ।
ਜੀ। ਜਿਹੜੀ ਪਰਚੀ ਇਹ ਲੱਗੀ ਹੈ, ਇਹ ਇੱਕ ਪਾਸੇ ਦੀ ਢਾਈ ਸੌ ਸੀ ਕਿ ਅਪ ਡਾਊਨ ਦੀ ਸੀ?
ਇਹ ਇੱਕ ਪਾਸੇ ਦੀ ਲੱਗੀ ਹੈ, ਆਂਦੇ ਹੁਣ ਕੋਈ ਨਹੀਂ ਲੱਗੀ।
ਆਂਦੇ ਵਕਤ ਕੀ ਖਾਲੀ ਟਰੈਲੀ ਤਾਂ ਨਹੀਂ ਲਾਈ?
ਮੈਂ ਪੁੱਛਿਆ, ਮੈਂ ਹੁਣ ਹੁਣ ਵੀ ਲੈਣੇ ਪੈਸੇ? ਕਹਾ ਹੁਣ ਨਹੀਂ, ਹੁਣ ਜਾ। ਉਹ ਦੂਜੇ ਪਾਸੇ ਨੂੰ ਆ ਕੁੜੀ ਜੀ ਬੈਠੀ ਸੀ, ਉਹ ਕਹਾ ਉੱਪਰ ਗੱਲ ਕਰ। ਮੈਂ ਮੇਰੀ ਇਸ ਤਰ੍ਹਾਂ ਹੋਈ, ਮੇਰੀ ਪਰਚੀ ਕੱਟੀ ਗਾ। ਮੈਂ ਉੱਪਰ ਗਿਆ, ਉਹਨਾਂ ਨੇ ਕਿਹਾ ਇਹ ਤਾਂ ਲੱਗੇਗਾ ਪਰਚੀ। ਮੈਂ ਕਿਸਾਨ ਕਾਰਡ ਵੀ ਦਿਖਾਇਆ, ਫਿਰ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ।
ਕਾਰਨ ਕੀ ਲੱਗਦਾ, ਕਿਉਂ ਇਸ ਤਰ੍ਹਾਂ ਕਿਸਾਨਾਂ ਨੂੰ ਤੰਗ ਕੀਤਾ ਜਾ ਰਿਹਾ ਲੱਗਦਾ?
ਕਿਸਾਨਾਂ ਨੂੰ ਖਤਮ ਕਰਨ ਦੇ ਖੜੀ ਹੈ ਸਰਕਾਰ, ਮੋਦੀ ਸਰਕਾਰ।
ਜੀ।
ਤੇ ਸਾਡੇ ਨਾਲ ਕ੍ਰਾਂਤੀਕਾਰੀ ਬਲਾਕ ਘਨੌਰ ਤੋਂ ਪ੍ਰਧਾਨ ਨੇ ਗੁਰਸੇਵਕ ਸਿੰਘ, ਜਿਨ੍ਹਾਂ ਦੇ ਵੱਲੋਂ ਇਹ ਮੁੱਦਾ ਬੇਬਾਕੀ ਦੇ ਨਾਲ ਚੱਕਿਆ ਗਿਆ। ਉਹਨਾਂ ਦੇ ਵੱਲੋਂ ਬੀਤੇ ਦਿਨੀ ਵੱਡਾ ਇਕੱਠ ਉਸ ਟੋਲ ਪਲਾਜ਼ੇ ਦੇ ਉੱਤੇ, ਸ਼ੰਭੂ ਦੇ ਉੱਤੇ ਬੀਤੇ ਦਿਨ ਦਸ ਤਰੀਕ ਨੂੰ ਸੱਦਿਆ ਗਿਆ ਹੈ। ਦਸ ਵਜੇ ਸਵੇਰੇ, ਦਸ ਅਗਸਤ ਨੂੰ ਦਸ ਵਜੇ ਉੱਥੇ ਜਿਹੜਾ ਇਕੱਠ ਹੈ ਉਹ ਸੱਦਿਆ ਗਿਆ ਹੈ। ਤੇ ਪ੍ਰਧਾਨ ਜੀ, ਕਿਵੇਂ ਲੱਗਦਾ ਕਿ ਜੋ ਕੁਝ ਕਾਰਵਾਈ ਹੋਈ ਹੈ, ਪਰਚੀ ਵੀ ਤੁਸੀਂ ਦਿਖਾ ਰਹੇ ਹੋ ਜਿਹੜੀ ਟੋਲ ਟੈਕਸ ਤੇ ਲੱਗੀ ਸੀ, ਹੁਣ ਜਿਹੜਾ ਇਕੱਠ ਉੱਥੇ ਸੱਦਿਆ ਗਿਆ ਉਹਦੇ ਵਿੱਚ ਕੀ ਮੰਗਾਂ ਰਹਿਣਗੀਆਂ, ਕੀ ਕੁਝ ਹੋਊਗਾ, ਕੋਈ ਗੱਲਬਾਤ ਦਾ ਜਾਂ ਉਹਨਾਂ ਵੱਲੋਂ ਕੋਈ ਸੁਨੇਹਾ ਆਇਆ ਹੋਵੇ?
ਸੁਨੇਹਾ ਤਾਂ ਜੀ ਸਾਡੇ ਯੂਨੀਅਨ ਵਾਲੇ ਕਰਦੇ ਹੈ, ਇਸ ਵਾਲੇ ਪੁਆਧ ਵਾਲੇ ਕਹਿੰਦੇ ਫੈਸਲਾ ਕਰ ਲਓ, ਇੱਥੇ ਆ ਜਾਈਏ, ਇਕੱਲਾ ਫੈਸਲਾ ਕਰ ਲਿਆ ਸਾਰੇ ਬੰਦਿਆਂ ਦੇ ਚ ਨਹੀਂ। ਮੈਂ ਜਿਤਨੇ ਮੇਰੇ ਇਲਾਕੇ ਦੇ ਬੰਦੇ ਹੋਣਗੇ, ਬਾਹਰ ਦੇ ਹੋਣਗੇ, ਸਾਰੇ ਸਾਰੇ ਬੰਦਿਆਂ ਨਾਲ ਫੈਸਲਾ ਹੋਊਗਾ ਜੋ ਵੀ ਹੋਊਗਾ, ਇਕੱਲਾ ਮੈਂ ਫੈਸਲਾ ਨਹੀਂ ਕਰ ਸਕਦਾ। ਹਰ ਦਿਨ 'ਚ ਟੂਲ ਪਲਾਜ਼ਾ ਫ੍ਰੀ ਕਰਾਉਣਾ, ਕੋਈ ਵੀਰ ਲੰਘੇ ਨਾ ਟਰੈਕਟਰ ਦੀ ਪਰਚੀ ਨਾ ਗੱਡੀ ਦੀ ਪਰਚੀ। ਸਾਡਾ ਵੀਹ ਕਿਲੋਮੀਟਰ ਏਰੀਏ 'ਚ ਆਧਾਰ ਕਾਰਡ ਤੇ ਗੱਡੀਆਂ ਲੰਘਣੀ ਚਾਹੀਦੀ। ਜੇ ਮੰਨੇਗੇ ਤਾਂ ਠੀਕ ਹੈ, ਨਹੀਂ ਅਸੀਂ ਟਾਈਮ ਦੇ ਕੇ ਅਣਮਿੱਥੇ ਲਈ ਬੰਦ ਕਰ ਦੂੰਗੇ ਕੱਲ੍ਹ।
ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਇਹ ਜੋ ਘਟਨਾ ਹੋਈ ਹੈ, ਇਹਦੇ ਨਾਲ ਹੁਣ ਇੱਕ ਨਵੀਂ ਚਰਚਾ ਛਿੜ ਪਈ ਹੈ ਕਿ ਹੁਣ ਕਿਤੇ ਟਰੈਕਟਰ ਦੇ ਉੱਤੇ ਫਿਰ ਟੋਲ ਟੈਕਸ ਲਾਉਣ ਜਾ ਰਹੀ ਸਰਕਾਰਾਂ ਵੱਲੋਂ? ਕਿਉਂਕਿ ਜੇਕਰ ਪਿਛਲੇ ਐਕਟ ਦੀ ਗੱਲ ਕਰੀਏ ਆਪਾਂ ਤਾਂ ਐਕਟ ਦੇ ਵਿੱਚ ਇਹ ਟੋਲ ਟੈਕਸ ਤੋਂ ਫ੍ਰੀ ਹੈ ਜਿਹੜਾ ਆਪਣਾ ਕਿਸਾਨਾਂ ਦਾ ਟਰੈਕਟਰ ਦੀ ਗੱਲ ਕਰ ਲਈ, ਦੋ ਵਾਹਨਾਂ ਦੀ ਗੱਲ ਕਰ ਲਈ, ਤਿੰਨ ਵਾਹਨਾਂ ਦੀ ਗੱਲ ਕਰ ਲਈਏ, ਜਾਂ ਫਿਰ ਜਿਹੜੇ ਜਾਨਵਰਾਂ ਦੇ ਨਾਲ ਚੱਲਦੇ ਵਾਹਨ ਨੇ, ਜਿਸ ਤਰ੍ਹਾਂ ਬਲਦ ਗੱਡੇ ਦੀ ਗੱਲ ਕਰ ਲਈ ਜਾਂ ਹੋਰ ਵਾਹਨ ਨੇ ਜਿਹੜੇ, ਜਾਂ ਘੋੜਾ ਜਾਂ ਹੋਰ ਕੋਈ, ਉਹ ਟੈਕਸ ਤੋਂ ਮੁਕਤ ਨੇ। ਪਰ ਕਾਰਨ ਕੀ ਲੱਗਦਾ ਕਿ ਜਿਸ ਤਰ੍ਹਾਂ ਹੁਣ ਸਰਕਾਰ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਪਾਸੇ ਇਹ ਗੱਲ ਕਹੀ ਜਾ ਰਹੀ ਅਸੀਂ ਕਿਸਾਨਾਂ ਨੂੰ ਖੁਸ਼ਹਾਲ ਕਰਨ ਵਾਸਤੇ ਜਿਹੜਾ ਕੰਮ ਕਰ ਰਹੇ ਹਾਂ, ਪਰ ਦੂਜੇ ਪਾਸੇ ਤੁਹਾਨੂੰ ਕੀ ਲੱਗਦਾ ਕਿ ਮਨਸ਼ਾ ਕੀ ਹੈ ਸਰਕਾਰ ਦੀ, ਇਸ ਜੋ ਕੁਝ ਇਹ ਘਟਨਾ ਹੋਈ ਹੈ ਇਹ ਜਾਣਬੁੱਝ ਕੇ ਕੀਤੀ ਗਈ ਹੈ, ਜਾਂ ਫਿਰ ਇਹਦੇ ਵਿੱਚ ਜਿਹੜਾ ਉੱਤੇ ਪਰਚੀ ਕਰ ਉਹਦੀ ਗਲਤੀ ਸੀ, ਜਾਂ ਉਹਨੂੰ ਪਿੱਛੋਂ ਆਰਡਰ ਸੀ ਵੀ ਜੇ ਟਰੈਕਟਰ ਲੈ ਕੇ ਆ ਰਹੇ ਨੇ ਕਿਸਾਨ ਉਹਨਾਂ ਦੀ ਪਰਚੀਆਂ ਕੱਟੋ?
ਦੇਖੋ ਜੀ, ਜੋ ਬੰਦਾ ਪਰਚੀ ਕੱਟ ਰਿਹਾ, ਜੇ ਇਸ ਨੂੰ ਹੁਕਮ ਕਰਿਆ ਵਾ ਜਿਹੜੇ ਇੱਥੇ
ਉੱਪਰ ਦੇ ਆਰਡਰ ਲਿਆ ਉਹਨੇ ਫੋਨ ਕਰਕੇ ਫੋਨ ਕਰਕੇ ਉਹਨਾਂ ਨੇ ਉੱਪਰ ਪੁੱਛਿਆ ਕਹਾਂ ਕਾ ਕੱਟੋ ਇਸਕੀ ਪਰਚੀ, ਜਦ ਪਰਚੀ ਕੱਟੀ ਗਈ ਮੇਰੀ।
ਦੇਖੋ ਕਿਸਾਨ ਦਾ ਉਹ ਗੱਡਾ ਬਾਦਲ ਸਾਹਿਬ ਨੇ ਕਰਿਆ ਦਾ, ਉਹ ਸਾਰਿਆਂ ਦਾ ਕਰਿਆ ਦਾ, ਇੱਕ ਇਕੱਲੇ ਇਹਨਾਂ ਦਾ ਨਹੀਂ, ਅਕਾਲੀਆਂ ਦਾ, ਸਾਰੀ ਦੁਨੀਆ ਦਾ ਹੋਇਆ ਦਾ। ਹੁਣ ਜੇ ਕੋਈ ਡੰਗਰ ਲੈ ਕੇ ਵੀ ਜਾਣਾ ਨੇ ਪਰਚੀ ਕੱਟ ਦਿੰਦੇ ਆ ਅਗਲੇ ਦੀ। ਗਰੀਬ ਆਦਮੀ ਕਿੱਥੇ ਦੇ ਪੈਸੇ ਦਊਗਾ? ਹਜ਼ਾਰ ਰੁਪਇਆ ਤਾਂ ਟੈਂਪੂ ਵਾਲੇ ਨੇ ਲੈ ਲਿਆ ਐ, ਪੰਜ ਚੌਦਾਂ ਸੌ ਕੀ ਅਗਲੇ ਕੀ ਹਜ਼ਾਰ ਕੀ ਪਰਚੀ ਕੱਟ ਗਈ। ਕਿਸਾਨ ਕਿੱਥੇ ਜਾਏਗਾ? ਜੋ ਸਰਕਾਰਾਂ ਦੀ ਨੀਤੀਆਂ, ਸਰਕਾਰ ਨੇ ਠੇਕਾ ਦੇ ਦਿਆ, ਹੁਣ ਨੇ ਗੁੰਡੇ ਬਿਠਾਲ ਗਏ ਬੈਰੀਅਲਾਂ ਦੇ, ਲੋਕਾਂ ਨਾਲ ਧੱਕਾ ਕਰਦੇ ਆ। ਜਿਹੜਾ ਦਬਕ ਗਿਆ ਦਬਕ ਗਿਆ। ਸਾਡੀ ਯੂਨੀਅਨ ਦਾ ਉਹ ਅਸੂਲ ਹੈ, ਨਾ ਕਿਸੇ ਦੇ ਅੱਜ ਤੇ ਰੁਪਈਆ ਖਾਇਆ, ਖੜ ਗਏ ਮਦਦ ਪੂਰੀ ਕਰਨੀ। ਸਾਰੇ ਬੰਦੇ ਦੇ ਵਿੱਚ ਫੈਸਲਾ ਹੋਊਗਾ ਜੋ ਕਰਨਾ। ਜਿਹੜਾ ਸਾਡੀ ਮੰਗਾਂ ਮੰਨੂਗੇ ਫਿਰ ਤਾਂ ਅਸੀਂ ਫੈਸਲਾ ਕਰ ਲੂੰਗੇ, ਜੇ ਨਾ ਸਾਡੀ ਮੰਗਾਂ ਮੰਨੀ ਅਸੀਂ ਅਣਮਿੱਥੇ ਦਾ ਟਾਈਮ ਦੇ ਕੇ ਆਪਣੇ ਉੱਪਰ ਆਗੂਆਂ ਨਾਲ ਗੱਲ ਕਰਕੇ, ਉਹ ਆਗੂਆਂ ਨਾਲ ਗੱਲ ਹੋ ਲਈ, ਪਰ ਅਸੀਂ ਕਿਹਾ ਸਵੇਰ ਨੂੰ ਤੁਸੀਂ ਨਾ ਬਰਾਨ ਹੋਇਓ। ਜੇ ਇੱਥੇ ਪੱਕਾ ਧਰਨਾ ਲੱਗ ਗਿਆ ਫਿਰ ਸਾਰੇ ਆਗੂਆਂ ਨੂੰ ਆਉਣਾ ਪਊਗਾ, ਸਾਰੀ ਜਥੇਬੰਦੀਆਂ ਦੇ। ਜੋ ਸਾਡਾ ਇਲਾਕਾ ਕੱਲ੍ਹ ਨੂੰ ਸਾਰਾ ਪੁਆਧ ਵਾਲਾ ਇਲਾਕਾ ਸਾਰਾ ਆਉਣਾ। ਨਹੀਂ ਕਹਿੰਦੇ ਚਾਰ ਚਾਰ ਦਸ ਦਸ ਬੰਦੇ ਲੈ ਕੇ ਆਉਂਗੇ ਸਾਰੇ। ਕਰਾਲੇ ਦੇ ਵੀ ਫੋਨ ਆਇਆ, ਮਦਨ ਵਿੱਚ ਝਲੇੜੀ ਤੋਂ, ਤਿੱਪਲੇ ਤੋਂ, ਰਾਜਗੜ੍ਹ ਫੋਨ ਕਰਿਆ, ਇੱਧਰ ਮਦਨ ਵਿੱਚ ਝਲੇੜੀ, ਪੂਰੇ ਪੰਮੇ ਉਹਨੂੰ ਨੇੜੀ ਤੋਂ ਇਸਨੇ ਬਾਈ ਨੇ ਫੋਟੋ ਵੀ ਪਾਈ ਹੈ। ਹੋਗਾ ਵੱਧ ਦੇ ਵੱਧ ਸੰਗਤ ਲੈ ਕੇ ਆਉਂਗੇ, ਦਬਨਾ ਨਹੀਂ। ਜੋ ਆਪਾਂ ਨੂੰ ਨੇ ਬਖਸ਼ਦੇ ਨਹੀਂ, ਗਰੀਬ ਆਦਮੀ ਆ ਕਿਆ ਬਣੇਗਾ ਕਿਸਾਨ ਦਾ? ਇਹ ਆਪਾਂ ਤਾਂ ਯੂਨੀਅਨਾਂ ਦੇ ਪ੍ਰਧਾਨ ਹੈ, ਆਪਾਂ ਤਾਂ ਲੰਘ ਜੂਗੇ। ਜਿਹੜੇ ਹੋਰ ਮੇਰਾ ਤੇਰੇ ਵਰਗੇ ਗੱਡੀਆਂ ਲੈ ਰਹੇ ਆ ਵਿਚਾਰੇ, ਇਹ ਤੇਲ ਪਵਾਵੇਗਾ ਕਿ ਕਿਆ ਲੈ ਕੇ ਟੂਲ ਟੈਕਸ ਕੀ ਪਰਚੀ ਕਟਾਵੇਗਾ ਡਬਲ? ਜੇ ਨਾ ਫਾਸਟੈਗ ਲੱਗਿਆ ਹੋਵੇ, ਪੰਜ ਸੌ ਕੀ ਪਰਚੀ ਕੱਟਦੀ ਹੈ ਆਣੇ ਜਾਣੇ ਦੀ। ਉਹ ਕਿੱਥੇ ਦੇ ਕਟਾਊਗਾ ਗਰੀਬ ਆਦਮੀ? ਜਾਣੇਗਾ ਨਹੀਂ ਇੱਧਰ ਰਿਸ਼ਤੇਦਾਰੀ ਚ। ਸਾਡਾ ਹਰਿਆਣਾ ਸਾਡਾ ਭਾਈ ਹੈ, ਉਹਨੇ ਨਦੀਪ ਉਹਨੇ ਸਾਡੇ ਹੈ, ਠੀਕ ਹੈ, ਚਾਹੇ ਵੱਖਰੇ ਆ ਸਾਡੇ ਲੇਵੇਂ ਆਪਸ ਚ ਹੈ ਤਾਂ ਅਸੀਂ ਇਕੱਠੇ ਹੈ। ਹਰਿਆਣਾ ਇਕੱਠਾ ਸਾਡੇ ਨਾਲ, ਅਸੀਂ ਰਲ ਮਿਲ ਕੇ ਸਾਰੇ ਭਾਈ ਇਸ ਦਾ ਪੂਰਾ ਵਿਰੋਧ ਕਰਾਂਗੇ। ਹਰਿਆਣੇ ਮੈਂ ਸਾਨੂੰ ਵੀ ਜਾਣਾ, ਸਾਡੇ ਭਾਈ ਹੈ, ਅਸੀਂ ਸਾਰੇ ਇਕੱਠੇ ਹੋ ਗਏ। ਤੁਹਾਡਾ ਇਲਾਕਾ ਸਾਰਾ ਉਹ ਬਾਈ ਮਨਦੀਪ ਸਿੰਘ ਪੱਤਰਕਾਰ ਹੈ, ਸਾਡੇ ਕੋਲ ਪਹੁੰਚੇ ਹੈ, ਇਹਨਾਂ ਦਾ ਸਵਾਗਤ ਹੈ। ਇਹਨਾਂ ਨੇ ਸਾਡੀ ਆਵਾਜ਼ ਬੁਲੰਦ ਕੀਤੀ ਹੈ ਤਾਂ ਕਿ ਕੱਲ੍ਹ ਨੂੰ ਪੱਤਰਕਾਰ ਵੀ ਪਹੁੰਚਣਗੇ, ਸਾਰੇ ਬੰਦੇ ਪਹੁੰਚਣਗੇ।
ਇੱਕ ਵਾਰ ਸੁਨੇਹਾ ਲਾ ਦਿਓ, ਕਿੰਨੇ ਸਮੇਂ ਦਾ, ਕਿੰਨੇ ਵਜੇ ਉੱਤੇ ਲੋਕ ਇਕੱਠੇ ਹੋਣ?
ਸਵੇਰੇ ਦਸ ਵਜੇ ਟੂਲ ਪਲਾਜ਼ੇ ਕੋਲ ਇਕੱਠੇ ਹੋਣਾ। ਵੱਧ ਤੋਂ ਵੱਧ ਸੰਗਤ, ਜਿਤਨੇ ਮੇਰੇ ਵੀਰ ਹੈ ਆਲੇ ਦੁਆਲੇ ਸੁਣਿਆ ਸਾਰਿਆਂ ਨੇ ਬਾਈ ਦੀ ਖਬਰ ਸੁਣੋਗੇ, ਵੱਧ ਤੋਂ ਵੱਧ ਪਹੁੰਚੋ ਤਾਂ ਕਿ ਆਪਣਾ ਭਲਾ ਹੋ ਸਕੇ। ਨਹੀਂ ਕੱਲ੍ਹ ਤੇ ਆਪਣੇ ਤੇ ਪਰਚੀ ਲੱਗਣ ਲੱਗ ਜੂਗੀ, ਆਪਣੇ ਨਾਲ ਕਿਸੇ ਨੇ ਨਹੀਂ ਖੜਨਾ। ਇਹ ਮੌਕਾ, ਜੇ ਉਹ ਮੌਕਾ ਹੱਥ ਤੋਂ ਨਿਕਲ ਗਿਆ, ਮੁੜ ਕੇ ਆਪਾਂ ਨੂੰ ਪੁੱਛਣਾ ਨਹੀਂ ਕਿਸੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਜਿਸ ਤਰ੍ਹਾਂ ਅੱਜ ਸ਼ੰਭੂ ਬਾਰਡਰ ਦੇ ਉੱਤੇ ਜੋ ਕੁਝ ਘਟਨਾ ਵਾਪਰੀ ਟੋਲ ਪਲਾਜ਼ਾ ਦੇ ਉੱਤੇ, ਜਿਸ ਤਰ੍ਹਾਂ ਕਿਸਾਨ ਦੇ ਨਾਲ ਪਰਚੀ ਕੱਟੀ ਗਈ, ਉਸ ਨੂੰ ਲੈ ਕੇ ਅੱਜ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਕਿਸਾਨਾਂ ਦੇ ਵੱਲੋਂ ਇਸ ਦੀ ਨਿੰਦਿਆ ਕੀਤੀ ਜਾ ਰਹੀ ਹੈ। ਹੁਣ ਦੇਖਣਾ ਬੇਹੱਦ ਖਾਸ ਹੀ ਹੋਵੇਗਾ ਬੀਤੇ ਦਿਨੀ ਜਿਹੜਾ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਇਸ ਦੇ ਮਸਲੇ ਦੇ ਉੱਤੇ ਕੀ ਗੱਲਬਾਤ ਹੁੰਦੀ ਹੈ, ਕੀ ਉਹਨਾਂ ਦੇ ਕੋਲ ਕੋਈ ਲਿਖਤੀ ਕਾਨੂੰਨ ਹੈਗਾ ਜੋ ਐਕਟ ਬਣਿਆ ਹੋਇਆ ਨੈਸ਼ਨਲ ਅਥਾਰਟੀ ਨੂੰ ਲੈ ਕੇ ਜਾਂ ਫਿਰ ਜਿਹੜੀ N N H A I ਨੂੰ ਲੈ ਕੇ, ਕੀ ਉਸ ਦੇ ਵਿੱਚ ਇਸ ਦਾ ਜਿਹੜਾ ਟੋਲ ਟੈਕਸ ਇਹ ਫ੍ਰੀ ਹੈ, ਮੁਫਤ ਹੈ, ਜਾਂ ਇਹਦੇ ਵਿੱਚ ਕੋਈ ਚੇਂਜ ਸਰਕਾਰ ਨੇ ਕਰ ਦਿੱਤਾ, ਜਾਂ ਫਿਰ ਲੋਕਾਂ ਨੂੰ ਕਿਸਾਨਾਂ ਨੂੰ ਉਸ ਬਾਰੇ ਹਲੇ ਜਾਣੂ ਨਹੀਂ ਕਰਵਾਇਆ, ਕੀ ਕੁਝ ਇਸ ਦੇ ਵਿੱਚ। ਸੋ ਆ ਕੱਲ੍ਹ ਜੋ ਕੁਝ ਸਾਹਮਣੇ ਆਵੇਗਾ ਉਹ ਵੀ ਤੁਹਾਡੇ ਰੂਬਰੂ ਕਰਾਉਂਦੇ ਰਹਾਂਗੇ। ਤੁਸੀਂ ਜੁੜੋ Puadh T V Punjab ਦੇ ਨਾਲ। ਧੰਨਵਾਦ।